ਅੰਮ੍ਰਿਤਸਰ ਦੇ ਇਲਾਕਾ ਬਲ ਕਲਾਂ ਵਿਖੇ ਚੜਦੀਕਲਾ ਮਜਦੂਰ ਟ੍ਰੇਡ ਯੂਨੀਅਨ ਦੇ ਪ੍ਰਧਾਨ ਸਰਦਾਰ ਸਵਿੰਦਰ ਸਿੰਘ ਦੀ ਅਗਵਾਈ ਹੇਠਾਂ ਲੰਬੇ ਸਮੇਂ ਤੋਂ ਚੱਲਦੀਆਂ ਆ ਰਹੀਆਂ ਹੱਕੀ ਮੰਗਾਂ ਨੂੰ ਲੈ ਕੇ ਮਹੀਨਾਵਾਰੀ ਮੀਟਿੰਗ ਕੀਤੀ ਗਈ। ਇਸ ਮੌਕੇ ਤੇ ਵੱਖ-ਵੱਖ ਪਿੰਡਾਂ ਤੋਂ ਆਏ ਮਜ਼ਦੂਰ ਮਜ਼ਦੂਰ ਹਾਜ਼ਰ ਸਨ।
ਕਿ ਜਿਵੇਂ ਸਾਡੀਆਂ ਮਜ਼ਦੂਰਾਂ ਦੀਆਂ ਕਾਪੀਆਂ ਬਣਦੀਆਂ ਨੇ, ਉਹ ਸਾਡੇ ਬੱਚਿਆਂ ਨੂੰ ਬਹੁਤ ਜ਼ਿਆਦਾ ਪੈਸੇ ਆਉਂਦੇ ਆ।
ਉਹਨਾਂ ਨੇ ਕਿਹਾ, ਜੇਕਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਗਈਆਂ ਤਾਂ ਅਸੀਂ ਰੋਸ ਮੁਜ਼ਾਹਰਾ ਕਰਾਂਗੇ ਤੇ ਸੜਕਾਂ ਵੀ ਜਾਮ ਕਰਾਂਗੇ।
ਆਪਾਂ ਨੂੰ ਧਿਆਨ ਦੇਣਾ ਚਾਹੀਦਾ।
ਦੇਖੋ ਕੀ ਹੈ ਪੂਰਾ ਮਾਮਲਾ, ਬਣੇ ਰਹੋ ਪ੍ਰਾਈਮ ਨਿਊਜ਼ ਨੇਸ਼ਨ ਦੇ ਨਾਲ ਤੇ ਦੇਖੋ ਗੌਰਵਪ੍ਰੀਤ ਦੀ ਵਿਸ਼ੇਸ਼ ਰਿਪੋਰਟ।
ਸਾਡੇ ਘੱਟ ਕਰਨ ਦਾ ਤਦ ਹੀ ਫਾਇਦਾ ਕਿ ਜਾਂ ਸਾਡੇ ਬੱਚਿਆਂ ਨੂੰ ਗਾੜੀ ਸਹੂਲਤਾਂ ਮਿਲਣ ਅਤੇ ਸਾਡੇ ਬੱਚੇ ਵੱਧ ਤੋਂ ਵੱਧ ਪੜ੍ਹਨ ਅਤੇ ਸਾਡੇ ਬੱਚੇ ਜਿਹੜੇ ਆ ਜਾਂ ਕੋਈ ਵਕੀਲ ਬਣੇ, ਕੋਈ ਡਾਕਟਰ ਬਣੇ, ਉਹਨਾਂ ਨੂੰ ਸਹੂਲਤਾਂ ਮਿਲਣਗੀਆਂ, ਪੈਸੇ ਮਿਲਣਗੇ ਵੱਧ ਤੋਂ ਵੱਧ ਅਤੇ ਫੇਰ ਹੀ ਉਹ ਅੱਗੇ ਜਾ ਸਕਦੇ ਆ। ਸਾਡੇ ਕੋਲ ਇੰਨਾ ਪੈਸਾ ਹੈ ਨਹੀਂ ਆ ਕਿ ਜਿਹੜਾ ਅਸੀਂ ਲਾ ਦਈਏ। ਕਿਉਂ ਇੱਕ ਮਜ਼ਦੂਰ ਬੰਦਾ ਕਿੰਨਾ ਕੁ ਪੈਸਾ ਲਾ ਸਕਦਾ? ਆਪਣੇ ਜੋ ਵੀ ਬੱਚੇ ਆ, ਛੋਟੇ ਬੱਚੇ ਆ ਜਾਂ ਬੱਚੀਆਂ ਵਾ, ਉਹਨਾਂ ਨੂੰ ਵੱਧ ਤੋਂ ਵੱਧ ਪੜ੍ਹਾਈ ਵਾਲੇ ਬੰਦੇ ਨੂੰ ਪ੍ਰੇਰਨਾ ਕਰੋ ਉਹਨੂੰ ਵੀ ਪੜ੍ਹਾਈ ਜਿਹੜੀ ਆ ਵੱਧ ਤੋਂ ਵੱਧ ਤੁਸੀਂ ਕਰੋ। ਬਾਕੀ ਵੀਰੋ, ਜਿਵੇਂ ਸਾਡੇ ਧੱਕੇਸ਼ਾਹੀਆਂ ਹੁੰਦੀਆਂ ਨੇ, ਕਿ ਉਹ ਧੱਕੇਸ਼ਾਹੀਆਂ ਜਿਹੜੀਆਂ ਉਹ ਗਰੀਬ ਵਰਗ ਦੇ ਨਾਲ ਹੋਣੀਆਂ ਨੇ, ਅਮੀਰ ਵਰਗ ਦੇ ਨਾਲ ਧੱਕੇਸ਼ਾਹੀ ਨਹੀਂ ਹੋ ਸਕਦੀ। ਕਿਉਂ? ਕਿਉਂ ਉਹਨਾਂ ਕੋਲ ਪਾਵਰਾਂ ਨੇ। ਕਿਉਂ ਜਾਂ ਜਿਹੜੇ ਸਾਡੇ ਐਮ ਐਲ ਏ ਉੱਪਰ ਗਏ ਨੇ, ਕਿਸੇ ਨੇ ਤੁਹਾਡੀ ਗੱਲ ਨਹੀਂ ਕਰਨੀ। ਤੂੰ ਸਾਡੀ ਟਿਕਟ ਦੇ ਉੱਪਰ ਜਿੱਤਿਆ ਜਾਂ ਤੂੰ ਬੋਲਿਆ ਤੇ ਤੈਨੂੰ ਅੱਗੇ ਤੋਂ ਟਿਕਟ ਨਹੀਂ ਮਿਲੇਗੀ। ਉਹਨੇ ਡਰਦੇ ਨੇ ਉੱਥੇ ਹੀ ਬਹਿ ਜਾਣਾ।
ਸਾਨੂੰ ਕਿਹਾ ਵਾ ਵੀ ਇਹ ਲ- ਇਹ ਲਵਾ ਸਕਦੇ ਆ। ਮੈਂ ਕੀ ਸਾਡੇ ਪਾਵਰ ਨਹੀਂ ਆ, ਅਸੀਂ ਤਾਂ ਫੜ ਕੇ ਮੈਂ ਦਿੱਲੀ ਦਾ ਇਹ ਆ ਪੈਰ ਰੱਖ ਕੇ ਜੇ ਸਾਡੇ ਕੋਲ ਏਕਤਾ ਸਾਡੀ ਹੋਏ ਤੇ ਏਕਤਾ ਨਹੀਂ ਪਰ ਹੈਗੀ। ਏਕਤਾ ਬਣਾਓ ਤੇ ਆਪਾਂ ਆਪਣੇ ਸਾਡੇ ਕੋਲ ਗੁਰੂ ਮਹਾਰਾਜ ਨੇ, ਬਾਬਾ ਜੀਵਨ ਸਿੰਘ ਜੀ ਨੇ, ਗੁਰੂ ਬਾਲਮੀਕ ਭਗਵਾਨ ਜੀ ਨੇ ਜੇ ਸਾਨੂੰ ਪਾਵਰਾਂ ਦਿੱਤੀਆਂ ਤੇ ਵਾਹਿਗੁਰੂ ਜੀ ਕਾ ਖਾਲਸਾ,
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰ ਭਰਾਵਾਂ ਨੂੰ ਬੇਨਤੀ ਆ ਵੀ ਆਪਾਂ ਨੂੰ ਪਾਵਰਾਂ ਸਾਰਾ ਪਤਾ ਵੀ ਆਪਾਂ ਨੂੰ ਪਾਵਰਾਂ ਜਿਹੜੀਆਂ ਗੁਰੂਆਂ ਦੇਵਤਿਆਂ ਦੇਵੀਆਂ ਦੇਵਤਿਆਂ ਨੇ ਦਿੱਤੀਆਂ ਆਪਾਂ ਨੂੰ। ਆਪਣੇ ਕੋਲ ਭਾਵੇਂ ਆਪਾਂ ਵਿਹਲੇ ਘਰ ਦੇ ਵਿੱਚ ਪਈ, ਤੁਸੀਂ ਰਹਿਣ ਦਿਓ, ਫਿਰ ਤੁਸੀਂ ਅਗਲੀ ਵਾਰੀ ਆ ਜਾਓ। ਕਹਿਣ ਦਾ ਮੇਰਾ ਮਤਲਬ ਇਹ ਆ ਵੀ ਵਾਕਿਆ ਹੀ ਆਪਾਂ ਇਸ ਚੀਜ਼ ਬਾਰੇ ਬਹੁਤ ਜ਼ਿਆਦਾ ਪਿੱਛੇ ਹੈਗੇ ਆ। ਸਿਰਫ ਇਹ ਆਪਾਂ ਵੀ ਉਹਨਾਂ ਦੇ ਹਰੀਜਨਾਂ ਜੀ ਉਹਨਾਂ, ਬਾਕੀ ਉਹਨਾਂ ਦੇ ਵਿੱਚ ਪਾਵਰਾਂ ਫੁੱਲ ਰੱਖੀਆਂ ਉਹਨਾਂ ਨੇ। ਆਂਦੇ ਕੋਈ ਗੱਲ ਨੀ, ਫਿਰ ਕੀ ਆ, ਅਸੀਂ ਗਏ ਆ ਜਿਹੜੀ ਹੁੰਦੀ ਆ ਉਹਦਾ ਪੈਸਾ ਕਿੱਥੇ ਜਾਂਦਾ ਜਾਂ ਉਹ ਲਊਗਾ। ਜੇ ਆਪਣਾ ਏਕਤਾ ਹੋਵੇ, ਉਹ ਸਰਪੰਚ ਕੋਲੋਂ ਅਸੀਂ ਕਹਿ ਕੇ ਲੈ ਸਕਦੇ ਵੀ ਸਾਨੂੰ ਆਹ ਪੈਸਾ ਸਾਨੂੰ ਦਿਓ, ਅਸੀਂ ਆਪਣਾ ਵਧੀਆ ਤੇ ਰਾਜ ਓਨਾ ਚਿਰ ਨਹੀਂ ਕਰ ਸਕਦੇ ਜਿੰਨਾ ਚਿਰ ਉਹ ਚੀਜ਼ਾਂ ਨੂੰ ਆਪਾਂ ਬਾਹਰ ਨਹੀਂ ਕੱਢ ਸਕਦੇ। ਤੇ ਜਿਹੜੇ ਵੱਡੇ ਮਗਰਮੱਛ ਆ ਉਹ ਖਾਈ ਜਾਂਦੇ ਆ, ਗਰੀਬ ਕੋਲ ਆਉਣ ਹੀ ਨਹੀਂ ਕੱਖ ਵੀ। ਵਾਹਿਗੁਰੂ ਜੀ ਕੀ ਫਤਿਹ।
ਦੋ ਵਾਰੀ ਬਾ ਬੋਲਣਾ ਸਿੱਖਿਆ ਸੀ। ਚਲੋ ਜਿਹੜੀਆਂ ਗੱਲਾਂ ਨਹੀਂ ਹੁੰਦੀਆਂ ਤੇ ਚਲੋ
ਟ੍ਰੇਡ ਯੂਨੀਅਨ ਪੰਜਾਬ ਦੇ ਜਿੰਨੇ ਵੀ ਇੱਥੇ ਨੁਮਾਇੰਦੇ, ਸਾਡੀ ਪਿੰਡਾਂ ਦੀ ਮੈਂਬਰਸ਼ਿਪ, ਇਸ ਮੀਟਿੰਗ ਦਾ ਕੀ ਮਤਲਬ ਹੈ? ਮੀਟਿੰਗ ਦੇ ਵਿੱਚ ਆਪਾਂ ਜਾਗਦੇ ਆਣ ਕੇ, ਕਿਉਂਕਿ ਜਿਹੜੇ ਸਾਡੇ ਹੱਕ ਬਣੀਏ, ਜਿੰਨੇ ਵੀ ਆਪਣੇ ਪਿੰਡਾਂ 'ਚ ਰਿਸ਼ਤੇਦਾਰ, ਹੋਰ ਵੀ ਕੋਈ ਸਾਥੀ ਬੇਲੀ, ਉਹਨਾਂ ਨੂੰ ਪ੍ਰੇਰਨਾ ਦਈਏ ਕਿ ਆਪਾਂ ਆਪਣੇ ਹੱਕ ਲੈਣ। ਮੈਂ ਮੰਗਲ ਸਿੰਘ, ਮੁੱਖ ਬੁਲਾਰਾ ਪੰਜਾਬ ਚੜ੍ਹਦੀ ਕਲਾ ਮਜ਼ਦੂਰ ਟ੍ਰੇਡ ਯੂਨੀਅਨ। ਅੱਜ ਜੋ ਇੱਥੇ ਸਾਡੀ ਮੀਟਿੰਗ ਹਰ ਮਹੀਨੇ ਦੇ ਵਿੱਚ ਇੱਕ ਦਿਨ ਮੱਸਿਆ ਦਾ ਹੁੰਦਾ ਹੈ, ਉਸ ਦਿਨ 'ਤੇ ਰੱਖੀ ਜਾਂਦੀ ਹੈ। ਅੱਜ ਇਸ ਪਿੰਡ ਦੇ ਵਿੱਚ ਵੀ ਕਾਫੀ ਮਜ਼ਦੂਰ ਵਰਗ ਦੇ ਲੋਕ ਇਕੱਠੇ ਹੋਏ, ਉਹਨਾਂ ਨੂੰ ਆਪਣੇ ਹੱਕਾਂ ਨੂੰ ਲੈਣ ਵਾਸਤੇ ਜਾਗਰੂਕ ਕੀਤਾ। ਪੰਜਾਬ ਪ੍ਰਧਾਨ ਜੀ ਉਹਨਾਂ ਨੇ ਵੀ ਇੱਥੇ ਆਣ ਕੇ ਇਹਨਾਂ ਨੂੰ ਸੁਝਾਅ ਦਿੱਤੇ ਕਿ ਆਪਾਂ ਆਪਣੇ ਹੱਕ ਕਿਸ ਤਰੀਕੇ ਨਾਲ ਸਰਕਾਰਾਂ ਕੋਲੋਂ ਲੈ ਸਕਦੇ ਹਾਂ। ਆਪਣੇ ਹੱਕ ਲੈਣ ਵਾਸਤੇ ਸਾਨੂੰ ਸੰਘਰਸ਼ ਕਰਨ ਦੀ ਲੋੜ ਹੈ। ਜਿੰਨੀ ਦੇਰ ਆਪਾਂ ਇਕੱਠੇ ਹੋ ਕੇ ਕੋਈ ਸੰਘਰਸ਼ ਨਹੀਂ ਕਰਦੇ ਆਪਣੇ ਹੱਕਾਂ ਦਾ, ਉਨੀ ਦੇਰ ਸਾਨੂੰ ਇਹ ਹੱਕ ਸਰਕਾਰਾਂ ਕੋਲ ਨਹੀਂ ਮਿਲਦੇ। ਔਰ ਬਾਕੀ ਆਪਾਂ ਆਪਣੀ ਮੈਂਬਰਸ਼ਿਪ ਨੂੰ ਹੋਰ ਵਧਾ ਰਹੇ ਹਾਂ ਵੀ ਜਿੰਨੀ ਵੀ ਸਾਡੇ ਨਾਲ ਸਾਡੀ ਮੈਂਬਰਸ਼ਿਪ ਵੱਧਦੀ ਜਾਏਗੀ ਔਰ ਸਾਡੀ ਜਿਹੜੀ ਯੂਨੀਅਨ ਦੀ ਪਾਵਰ ਆ ਮਜ਼ਬੂਤ ਹੁੰਦੀ ਜਾਏਗੀ, ਅਤੇ ਸਾਡੇ ਨਾਲ ਜੋ ਆਪਣੀਆਂ ਵਧੀਕੀਆਂ ਹੁੰਦੀਆਂ ਨੇ ਉਹਨਾਂ ਨੂੰ ਵੀ ਰੋਕਿਆ ਜਾਏਗਾ। ਜਿਹੜੀਆਂ ਸਾਡੇ ਮਜ਼ਦੂਰ ਵਰਗ ਦੇ ਕੰਮ ਨਹੀਂ ਹੁੰਦੇ, ਉਹ ਵੀ ਸਰਕਾਰੀ ਦਰਬਾਰੇ ਜਾ ਕੇ ਸਾਡੀ ਯੂਨੀਅਨ ਦੇ ਪੰਜਾਬ ਪ੍ਰਧਾਨ ਕਰਾਉਣਗੇ। ਇੰਨਾ ਕੁਝ ਹੀ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸੁਰਿੰਦਰ ਸਿੰਘ, ਪਿੰਡ ਬਲ ਕਲਾਂ ਤੋਂ ਸੂਬਾ ਪ੍ਰੈਜ਼ੀਡੈਂਟ। ਅੱਜ ਇਹ ਜੋ ਮੀਟਿੰਗ ਰੱਖੀ ਗਈ ਹੈ ਕਿ ਜੋ ਸਾਡੇ ਮਜ਼ਦੂਰ ਵਰਗ ਹੈ, ਇਹਨਾਂ ਦੇ ਨਾਲ ਜਿਵੇਂ ਧੱਕੇਸ਼ਾਹੀਆਂ, ਇਹਨਾਂ ਹੱਕ ਇਹਨਾਂ ਦੇ ਹੱਕਾਂ ਦੇ ਉੱਪਰ ਡਾਕਾ ਸਰਕਾਰਾਂ ਮਾਰਦੀਆਂ ਨੇ, ਕਿ ਸਰ ਸਰਕਾਰਾਂ ਜਿਹੜੀਆਂ ਇਹਨਾਂ ਦਾ ਗਲਤ ਫਾਇਦਾ ਉਠ- ਉਠਾਉਂਦੀਆਂ ਨੇ, ਕਿ ਉਹ ਇਹਨਾਂ ਕੋਲ ਵੋਟਾਂ ਪਵਾ ਕੇ ਕਿ ਇਹਨਾਂ ਨੂੰ ਹੀ ਫਿਰ ਕੁੱਟਦੀਆਂ ਨੇ। ਜਿੱਥੇ ਧੱਕੇਸ਼ਾਹੀ ਹੁੰਦੀ ਆ, ਇਹ ਇੱਕ ਮਜ਼ਦੂਰ ਵਰਗ ਦੇ ਨਾਲ ਹੁੰਦੀ ਆ, ਅਮੀਰ ਦੇ ਨਾਲ ਕਿਤੇ ਧੱਕੇਸ਼ਾਹੀ ਨਹੀਂ ਹੁੰਦੀ। ਕਿਉਂ ਜਿਹੜਾ ਅਮੀਰ ਆ ਉਹਦੇ ਕੋਲ ਪੈਸਾ ਅਤੇ ਉਹਦੇ ਜਿਹੜੇ ਅਫਸਰ ਨੇ ਉਹ ਲੱਗੇ ਨੇ। ਮਜ਼ਦੂਰ ਦੇ ਨਾ ਤਾਂ ਕੋਈ ਅਫਸਰ ਆ, ਨਾ ਇਹਦਾ ਕੋਈ ਐਮ ਐਲ ਏ ਆ, ਨਾ ਇਹਦੇ ਕੋਲ ਕੋਈ ਪੈਸਾ ਵਾ। ਵੇਖੋ, ਅਸੀਂ ਚੜ੍ਹਦੀ ਕਲਾ ਮਜ਼ਦੂਰ ਟ੍ਰੇਡ ਯੂਨੀਅਨ ਪੰਜਾਬ ਜਿਹੜੀ ਹੈ ਇੱਕ ਕੰਮ ਕਰ ਰਹੀ ਹੈ, ਜਿੱਥੇ ਵੀ ਧੱਕੇਸ਼ਾਹੀ ਹੁੰਦੀ ਹੈ ਇਹ ਉੱਥੇ ਨਾਲ ਜਾ ਕੇ ਖਲੋਂਦੀ ਹੈ ਕਿ ਅਸੀਂ ਭਗਵੰਤ ਮਾਨ ਨੂੰ ਬੇਨਤੀ ਕਰਦੇ ਹਾਂ ਕਿ ਜੋ ਵੀ ਇਹ ਧੱਕੇਸ਼ਾਹੀਆਂ ਸਾਡੇ ਗਰੀਬ ਵਰਗ ਨਾਲ ਹੁੰਦੀਆਂ ਨੇ, ਕਿਉਂ ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਜਾਂ ਤੇ ਧੱਕੇਸ਼ਾਹੀਆਂ ਨੂੰ, ਜਿੱਥੇ ਵੀ ਗਰੀਬ ਨਾਲ ਧੱਕੇਸ਼ਾਹੀ ਹੁੰਦੀ ਆ, ਉਹਨੂੰ ਰੋਕੋ, ਨਹੀਂ ਤੇ ਫਿਰ ਸੜਕਾਂ ਦੇ ਉੱਤੇ ਆਣ ਕੇ ਤੇ ਅਸੀਂ ਮੁਜ਼ਾਹਰੇ ਕਰਾਂਗੇ ਤੇ ਰੋਸ ਮੁਜ਼ਾਹਰੇ ਕਰਾਂਗੇ, ਸਰਕਾਰ ਦੇ ਉਲਟ ਫਿਰ ਬੋਲਾਂਗੇ। ਵੇਖੋ, ਇਹ ਸਾਡਾ ਜਿਹੜਾ ਮਜ਼ਦੂਰ ਵਰਗ ਆ, ਇਹ ਸਰਕਾਰਾਂ ਬਣਾਉਣ ਦੇ ਵਿੱਚ ਇਹਨਾਂ ਦਾ ਯੋਗਦਾਨ ਹੁੰਦਾ ਮਜ਼ਦੂਰ ਦਾ। ਜਿਹੜਾ ਅਮੀਰ ਬੰਦਾ ਉਹ ਤੇ ਵੋਟ ਪਾਉਣ ਨਿਕਲਦਾ ਹੀ ਨਹੀਂ ਬਾਹਰ, ਜਾਂ ਉਹਦੀਆਂ ਵੋਟਾਂ ਹੈਗੀਆਂ ਨਹੀਂ, ਜਾਂ ਹੈਗੀਆਂ ਤੇ ਕਿਸੇ ਦੇ ਦੋ ਬੱਚੇ ਨੇ, ਉਹ ਸਾਰੇ ਕੋਈ ਇੰਗਲੈਂਡ ਬੈਠਾ, ਕੋਈ ਦੁਬਈ ਬੈਠਾ, ਕੋਈ ਕਿਤੇ ਬੈਠਾ। ਇੱਕ ਮਜ਼ਦੂਰ ਵਰਗ ਆ ਜਿਹੜਾ, ਇਹਦੇ ਬੱਚੇ ਜਿਹੜੇ ਆ ਲਗਭਗ ਸਾਰੇ ਹੀ ਇੱਥੇ ਹੁੰਦੇ ਨੇ, ਇਹਨਾਂ ਦੀਆਂ ਵੋਟਾਂ ਇੱਥੇ ਹੁੰਦੀਆਂ ਨੇ। ਵੇਖੋ, ਅਸੀਂ ਜਿਵੇਂ ਬੇਨਤੀ ਕਰਦੇ ਹਾਂ ਕਿ ਜਿਵੇਂ ਰੇਤਾ ਦਾ ਇਹ ਜਿਉਂ ਸਰਕਾਰ ਬਣੀ ਆ, ਇਹ ਆਮ ਸਰਕਾਰ, ਰੇਤਾ ਨੂੰ ਇੰਨੀ ਅੱਗ ਲੱਗੀ ਹੈ ਕਿ ਗਰੀਬ ਬੰਦੇ ਦੇ ਵੱਸ ਦਾ ਰੋਗ ਨਹੀਂ ਹੈ ਕਿ ਮੈਂ ਮਕਾਨ ਨੂੰ ਬਣਾਵਾਂ, ਕਿਉਂ ਸਮਾਨ ਹੀ ਇੰਨਾ ਮਹਿੰਗਾ ਵਾ, ਉਹ ਬਣਾ ਹੀ ਨਹੀਂ ਸਕਦਾ। ਰੇਤਾ ਜਿਹੜੀ ਆ ਹੁਣ ਇਹ ਪੰਜ ਹਜ਼ਾਰ ਤੋਂ ਥੱਲੇ ਨਹੀਂ ਆਉਣ ਡਈ। ਪਹਿਲੀਆਂ ਜਿਹੜੀਆਂ ਸਰਕਾਰਾਂ ਸੀ ਉਦੋਂ ਪੱਚੀ ਸੌ ਨੂੰ, ਬਾਈ ਸੌ ਨੂੰ, ਪੈਂਤੀ ਸੌ ਨੂੰ ਰੇਤ ਵਿਕਦੀ ਰਹੀ ਆ, ਪਰ ਜਦੋਂ ਦੀ ਇਹ ਸਰਕਾਰ ਆਈ ਆ, ਅੱਗ ਲੱਗ ਗਈ ਸਮਾਨ ਨੂੰ। ਵੇਖੋ, ਇਹ ਜੋ ਸਰਕਾਰ ਆ, ਸਰਕਾਰ ਕਹਿੰਦੀ ਸੀ ਕਿ ਮੈਂ ਰੇਤਾ ਜਿਹੜੀ ਆ ਸਸਤੀ ਕਰ ਦੂੰਗਾ। ਭਾਈ, ਸਸਤੀ ਰੇਤਾ ਕਿਹੜੀ ਹੋਈ ਆ? ਕਿਤੇ ਵੀ ਨਹੀਂ ਹੋਈ। ਅਸੀਂ ਭਗਵੰਤ ਮਾਨ ਨੂੰ ਬੇਨਤੀ ਕਰਦੇ ਹਾਂ ਕਿ ਇਹ ਜੋ ਰੇਤਾ ਰੇਤਾ ਦੀ ਲੁੱਟ ਹੋ ਰਹੀ ਆ, ਇਹਦੇ ਵੱਲ ਧਿਆਨ ਦੇਵੇ। ਜਾਂ ਰੇਤਾ ਸਸਤੀ ਹੋਏਗੀ ਤੇ ਉਹਦੇ ਨਾਲ ਕਿੰਨੇ ਲੋਕ ਜੁੜੇ ਆ, ਮਿਸਤਰੀ ਉਹਦੇ ਨਾਲ ਜੁੜਿਆ, ਮਜ਼ਦੂਰ ਉਹਦੇ ਨਾਲ ਜੁੜਿਆ, ਰੰਗ ਵਾਲਾ ਉਹਦੇ ਨਾਲ ਜੁੜਿਆ, ਲੱਕੜ ਵਾਲਾ ਉਹਦੇ ਨਾਲ ਜੁੜਿਆ, ਸੈਂਟਰੀ ਵਾਲਾ ਉਹਦੇ ਨਾਲ ਜੁੜਿਆ, ਹਰ ਵਰਗ ਜਿਹੜਾ ਹੈ ਰੇਤਾ ਦੇ ਨਾਲ ਜੁੜਿਆ। ਸਰਕਾਰਾਂ ਨੂੰ ਸੋਚਣਾ ਚਾਹੀਦਾ ਵੀ ਇਹ ਸਮਾਨ ਜਿਹੜਾ ਸਸਤਾ ਕਰਨ। ਵੇਖੋ, ਇਹ ਜੋ ਸਾਡੀਆਂ ਮੰਗਾਂ ਨੇ, ਬਿਲਕੁਲ ਹੱਕੀ ਮੰਗਾਂ ਨੇ, ਜਾਂ ਇਹਨਾਂ ਵੱਲ ਸਰਕਾਰ ਧਿਆਨ ਨਹੀਂ ਦਿੰਦੀ ਤੇ ਫਿਰ ਅਸੀਂ ਸੜਕ ਦੇ ਉੱਤੇ ਆਣ ਕੇ ਰੋਡ ਰੋਡ ਮੁਜ਼ਾਹਰਾ ਕਰਾਂਗੇ। ਇਹ ਜਿਹੜੀ ਸਾਡੀ ਮੀਟਿੰਗ ਆ, ਅਸੀਂ ਆਪਣੇ ਮਜ਼ਦੂਰ ਵਰਗ ਨੂੰ ਸੱਦ ਕੇ ਇਹੀ ਸਮਝਾਉਣ ਡਏ ਹਾਂ ਵੀ ਸਰਕਾਰਾਂ ਜਿਹੜੀਆਂ ਸਾਡੇ ਨਾਲ ਧੱਕਾ ਕਰਨ ਡੀਆਂ ਨੇ ਤੇ ਇਹ ਧੱਕਾ ਜਿਹੜਾ ਰੋਕਿਆ ਜਾਵੇ, ਤਦ ਹੀ ਰੁਕ ਸਕ।